ਸਾਰੇ ਜਾਣਦੇ ਹੋ ਕਿ ਕੁਝ ਦਿਨਾਂ ਤੋਂ ਲਗਾਤਾਰ ਅਖਬਾਰਾਂ ਦੇ ਵਿੱਚ ਇੱਕ ਦਲਿਤ ਸਾਡਾ ਵੀਰ ਆਈਪੀਐਸ, ਜਿਹੜਾ ਕਿ ਏਡੀਜੀਪੀ ਰੈਂਕ ਦੇ ਉੱਪਰ ਸੀ, ਉਹਨੂੰ ਸੁਸਾਈਡ ਕਰਨੀ ਪਈ, ਕਿਉਂਕਿ ਹਰਿਆਣੇ ਦੇ ਵਿੱਚ ਬੀਜੇਪੀ ਸਰਕਾਰ ਹੋਣ ਦੇ ਕਾਰਨ ਉਸ ਨੂੰ ਇੰਨਾ ਪ੍ਰਤਾੜਿਆ ਗਿਆ ਕਿ ਉਹਨੂੰ ਮਜਬੂਰਨ ਸੁਸਾਈਡ ਕਰਨੀ ਪਈ। ਅਸੀਂ ਦੇਖਣ ਚ ਆ ਰਿਹਾ ਕਿ ਲਗਾਤਾਰ ਜਿੱਥੇ ਜਿੱਥੇ ਵੀ ਜਿਸ ਸਟੇਟ ਦੇ ਵਿੱਚ ਬੀਜੇਪੀ ਸਰਕਾਰ ਹੈਗੀ ਏ, ਉੱਥੇ ਦਲਿਤਾਂ ਦੇ ਨਾਲ ਅਤਿਆਚਾਰ ਹੋ ਰਿਹਾ ਹੈ। ਦੇਖੋ, ਇੱਕ ਆਮ ਆਦਮੀ ਦੀ ਕੀ ਰੱਖਿਆ ਹੋ ਸਕਦੀ ਹੈ, ਜਿੱਥੇ ਜਿਹੜੇ ਸਟੇਟ ਦੇ ਵਿੱਚ ਇੱਕ ਆਈਪੀਐਸ ਅਫਸਰ ਵੀ ਇਤਨਾ ਦੁਖੀ, ਇਤਨਾ ਮਜਬੂਰ ਹੋਏਗਾ, ਇਤਨਾ ਕਾਬਲ ਅਫਸਰ ਕਿ ਉਹਨੂੰ ਵੀ ਸੁਸਾਈਡ ਕਰਨੀ ਪਈ। ਸੋ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਸਾਰੇ ਪੰਜਾਬ ਦੇ ਵਿੱਚ ਅੱਜ ਸਾਰੇ ਆਮ ਆਦਮੀ ਪਾਰਟੀ ਦੇ ਕਾਰਜਕਰਤਾਵਾਂ ਨੂੰ ਆਹਵਾਨ ਕੀਤਾ ਹੈ ਕਿ ਹਰ ਜ਼ਿਲ੍ਹੇ ਦੇ ਵਿੱਚ ਅਸੀਂ ਅੱਜ ਕੈਂਡਲ ਮਾਰਚ ਕੱਢਾਂਗੇ ਔਰ ਜੋ ਘਟਨਾ ਵਾਪਰੀ ਹੈ, ਅਸੀਂ ਉਹਦਾ ਕੰਡੈਮ ਕਰਨੇ ਆ ਔਰ ਨਾਲ ਸਾਰੇ ਦੇਸ਼ ਦੀ ਜਨਤਾ ਨੂੰ ਅਪੀਲ ਕਰਨੇ ਆ ਕਿ ਆਓ ਇਕੱਠੇ ਹੋ ਕੇ ਜਿਹੜੀ ਬੀਜੇਪੀ ਸਰਕਾਰ ਦਲਿਤਾਂ ਦਾ ਖਿਲਾਫ ਕੰਮ ਕਰ ਰਹੀ ਏ, ਅਸੀਂ ਉਹਦੇ ਖਿਲਾਫ ਪ੍ਰਚਾਰ ਕਰੀਏ। ਦੇਖੋ ਸਾਥੀਓ, ਇੱਕ ਦਲਿਤ ਸਮਾਜ ਦਾ ਸਾਡਾ ਵੀਰ, ਤੁਹਾਨੂੰ ਪਤਾ ਹੈ ਕਿ ਇੱਕ ਆਈਪੀਐਸ ਬਣਨ ਲਈ ਕਿੰਨਾ ਉਮਰਾਂ ਲੱਗ ਜਾਂਦੀਆਂ ਨੇ। ਉਸ ਪਰਿਵਾਰ ਦਾ ਇੱਕ ਹੋਣਹਾਰ, ਜਿਸ ਦੀ ਵਾਈਫ ਆਈਏਐਸ ਹੈ, ਦੇਖੋ, ਇਤਨਾ ਅੱਛਾ ਕਾਬਲ ਪਰਿਵਾਰ, ਉਹਨੂੰ ਕਿੰਨਾ ਪ੍ਰਤਾੜਿਤ ਕੀਤਾ ਗਿਆ ਹੋਏਗਾ ਜਿਹਨੂੰ ਸੁਸਾਈਡ ਕਰਨੀ ਪਈ। ਉਹਦੇ ਬਾਅਦ ਇੱਕ ਹੋਰ ਮਾੜੀ ਗੱਲ ਕਿ ਇਹ ਕਾਨੂੰਨ ਹੈ, ਕਾਨੂੰਨ ਦੇ ਵਿੱਚ ਜਿਹੜਾ ਆਦਮੀ, ਜਿਸ ਪਰਿਵਾਰ ਦਾ ਕੋਈ ਕਿਸੇ ਆਦਮੀ ਦੀ ਮੌਤ ਹੁੰਦੀ ਏ, ਉਹਦੇ ਪਰਿਵਾਰ ਦੇ ਕਹਿਣ ਦੇ ਮੁਤਾਬਕ ਜਿਹੜਾ ਵੀ ਨਾਂ ਲਏ ਜਾਂਦੇ ਨੇ, ਉਹਨਾਂ ਉੱਪਰ ਐਫਆਈਆਰ ਦਰਜ ਕਰਕੇ ਉਹਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਏ, ਪਰ ਅੱਜ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ। ਇਹ ਬੀਜੇਪੀ ਦੀ ਬਹੁਤ ਸ਼ਰਮ ਦੀ ਗੱਲ ਏ, ਬਹੁਤ ਮਾੜੀ ਗੱਲ ਏ। ਸੋ ਅਸੀਂ ਅੱਜ ਡਿਮਾਂਡ ਕਰਦੇ ਹਾਂ, ਮੰਗ ਕਰਨੇ ਹਾਂ ਕਿ ਪਰਿਵਾਰ ਵੱਲੋਂ ਜੋ ਵੀ ਨਾਂ ਦਿੱਤੇ ਗਏ ਨੇ, ਉਹਨਾਂ ਨੂੰ ਗ੍ਰਿਫਤਾਰ ਕਰਨਾ ਚਾਹੀਦਾ ਹੈ ਔਰ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਜਦ ਤੱਕ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੋਏਗੀ, ਆਮ ਆਦਮੀ ਪਾਰਟੀ ਪੰਜਾਬ ਔਰ ਸਾਰੇ ਦੇਸ਼ ਵਿੱਚ ਇੱਦਾਂ ਹੀ ਵਿਰੋਧ ਕਰਦੀ ਰਹੇਗੀ। ਅੱਜ ਮੇਰੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਸਾਡੇ ਬਹੁਤ ਹੀ ਦੋ ਵਾਰੀ ਐਮਐਲਏ ਰਹੇ ਔਰ ਅੱਜ ਚੇਅਰਮੈਨ ਸਾਡੇ ਪੰਜਾਬ ਦੇ ਔਰ ਨਾਲ ਉਹਦੇ ਨਾਲ ਆਦਮਪੁਰ ਤੋਂ ਹਲਕਾ ਇੰਚਾਰਜ ਮੇਰੇ ਵੀਰ ਪਵਨ ਕੁਮਾਰ ਟੀਨੂ ਜੀ, ਜੋ ਸਾਡੇ ਦਲਿਤ ਸਮਾਜ ਦੇ ਬਹੁਤ ਹੀ ਇੱਕ ਉੱਘੇ ਆਗੂ ਨੇ। ਉਹਨਾਂ ਦੇ ਨਾਲ ਸਾਡੇ ਦਲਿਤ ਸਮਾਜ ਤੋਂ ਹੀ ਸਾਡੇ ਡਿਪਟੀ ਮੇਅਰ ਮੇਰਾ ਵੀਰ ਮਲਕੀਤ ਸਿੰਘ ਜੀ ਔਰ ਸਾਡੇ ਭੈਣ ਜੀ ਕੈਂਟ ਤੋਂ ਹਲਕਾ ਇੰਚਾਰਜ ਭੈਣ ਜੀ ਰਾਜਿੰਦਰ ਕੌਰ ਖਹਿਰਾ ਜੀ, ਸਾਡੇ ਸ਼ਹਿਰ ਦੇ ਮੇਅਰ ਨੰਬਰ ਪ੍ਰਥਮ ਨਾਗਰਿਕ ਮੇਰੇ ਵੀਰ ਵਨੀਤ ਧੀਰ ਜੀ ਔਰ ਜ਼ਿਲ੍ਹਾ ਪ੍ਰਧਾਨ ਸਾਡਾ ਜੋ ਹੈ ਅੰਮ੍ਰਿਤਪਾਲ ਸਿੰਘ ਜੀ, ਸਾਰੇ ਸਾਥੀ ਮੇਰੇ ਕੋਲ ਦੇਖ ਰਿਹਾ, ਸਾਡੇ ਹਲਕੇ ਦੇ ਇੰਚਾਰਜ ਨਾਰਥ ਤੋਂ ਮੇਰਾ ਵੀਰ ਦਿਨੇਸ਼ ਢੱਲ ਜੀ, ਇਦਾਂ ਹੀ ਸਾਰੇ ਸਾਥੀ ਜਲੰਧਰ ਨਾਰਥ ਕੈਂਟ ਤੋਂ ਸਾਰੇ ਸਾਥੀ ਆਏ ਨੇ। ਅਸੀਂ ਅੱਜ ਇਸ ਗੱਲ ਦਾ ਮੰਗ ਵੀ ਕਰ ਰਹੇ ਹਾਂ ਔਰ ਵਿਰੋਧ ਵੀ ਕਰ ਰਹੇ ਹਾਂ ਕਿ ਜਦ ਤੱਕ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੋਏਗੀ, ਤਦ ਤੱਕ ਅਸੀਂ ਇਦਾਂ ਹੀ ਆਪਣੇ ਪ੍ਰੋਟੈਸਟ ਜਾਰੀ ਰੱਖਾਂਗੇ।